ਤੁਸੀਂ ਅਕਸਰ ਸੁਣਿਆ ਹੋਣਾ ਹੈ, ਜਿਹੜਾ ਵੱਡੇ ਇਨਾਮ ਹੈ ਕਬੱਡੀ ਦੇ ਵਿੱਚ ਦੇਖੇ ਵੀ ਹੋਣੇ ਆ ਤੇ ਮਿਲਦੇ ਵੀ ਹੈ, ਪਰ RURKA KALAN ਦੇ ਵਿੱਚ ਸੂਬੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਸ਼ਾਇਦ ਇਹ ਪਹਿਲਾ ਹਲਟ ਦੌੜਾਂ ਦਾ ਮੁਕਾਬਲਾ ਹੋਣ ਜਾ ਰਿਹਾ, ਜਿੱਥੇ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣੇ ਆ, ਸੋਨੇ ਦੇ ਇਨਾਮ ਦਿੱਤੇ ਜਾਣੇ ਤੇ ਬਾਕੀ ਨਗਦ ਇਨਾਮ ਵੀ ਜਿਹੜੇ ਦਿੱਤੇ ਜਾਣੇ ਆ। ਸਾਡੇ ਨਾਲ ਟੋਨੀ ਸੰਧੂ ਹੋਣੀ ਮੌਜੂਦ ਨੇ, ਗੱਲਬਾਤ ਕਰ ਲੈਂਦੇ, ਕਿਉਂਕਿ ਅਕਸਰ ਵੱਡੇ ਇਨਾਮ ਜਿਹੜਾ RURKA KALAN 'ਚ ਵੀ ਦੇਖਣ ਨੂੰ ਤਾਂ ਮਿਲਦੇ ਆ। ਸੰਧੂ ਸਾਹਿਬ, ਹਲਟ ਦੌੜਾਂ ਦਾ ਅਸੀਂ ਵੀ ਜਦੋਂ ਹੁਣ ਸੁਣਦੇ ਪਏ ਹਾਂ, ਸ਼ਾਇਦ ਸੂਬੇ ਦੇ ਵਿੱਚ ਹੀ ਪਹਿਲਾ ਇਨਾਮ ਹੋਣਾ ਜਿਹੜਾ ਐਡਾ ਵੱਡਾ ਦੇਣ ਜਾ ਰਹੇ ਤੁਸੀਂ, ਹਾਰਲੇ ਡੇਵਿਡਸਨ ਜਿਹੜਾ ਮੋਟਰਸਾਈਕਲ ਪਹਿਲਾ ਇਨਾਮ ਰੱਖਿਆ, ਜਾਣਕਾਰੀ ਦੇ।
ਹਾਂਜੀ, ਦੇਖੋ, ਇਨਾਮ ਤਾਂ ਬਹੁਤ ਵੱਡੇ ਵੱਡੇ ਦੁਨੀਆ ਰੱਖਦੀ ਆਈ ਹੈ ਨਾ। ਇਹ ਜਿਹੜਾ ਹਾਰਲੇ ਡੇਵਿਡਸਨ, ਇਹ ਕਾਲਾ ਸੰਘਿਆਂ ਜਦੋਂ ਦੌੜ ਹੋਈ ਸੀਗੀ ਜੀ, ਹਲਟ ਦੌੜ, ਤੇ ਉੱਥੇ ਉਹਨਾਂ ਨੇ ਰੱਖਿਆ ਸੀ ਤੇ ਵਾਕਈ ਉਸ ਟਾਈਮ ਪੰਜਾਬ ਦੇ ਵਿੱਚ ਪਹਿਲੇ ਹਾਰਲੇ ਡੇਵਿਡਸਨ ਇਹ ਬਲਦਾਂ ਦੀ ਦੌੜ ਵਿੱਚ ਦਿੱਤਾ ਜਾਣਾ ਸੀ, ਜਿੰਨੀ ਮੇਰੀ ਜਾਣਕਾਰੀ ਹੈ ਜੀ। ਤੇ ਉੱਥੇ ਆਪਣੇ ਵੀ ਘਰ ਦੇ ਬਲਦ ਭੱਜੇ ਸੀਗੇ ਜੀ, ਤੇ ਉੱਥੇ ਸਾਰਿਆਂ, ਚਲੋ ਹਰੇਕ ਨੂੰ ਹੁੰਦਾ ਕਿ ਅਸੀਂ ਜਿੱਤੀਏ। ਅਸੀਂ ਵੀ ਬਾਬਾ ਜੀ ਦੇ ਦਰਬਾਰ ਤੇ ਅਰਦਾਸ ਕੀਤੀ, ਬਾਬਾ ਜੀ ਫਤਿਹ ਬਖਸ਼ੋ ਵੀ ਜੋੜੀ ਨੂੰ, ਤੇ ਜੇ ਫਿਰ ਜੋੜੀ ਜਿੱਤੂਗੀ ਤਾਂ ਜਿਹੜਾ ਤੁਹਾਡਾ ਮੂਹਰੇ ਮੇਲਾ ਆਉਣਾ, ਆਪਾਂ ਇੱਥੇ ਹੀ ਬਾਬਾ ਜੀ ਦੀ ਸੇਵਾ ਵਿੱਚ ਇਹ ਦੇ ਦੇਣੇ ਆ। ਚਲੋ ਮਾਲਕ ਨੇ ਸੁਣੀ, ਪਰਮਾਤਮਾ ਸਾਰਿਆਂ ਦੀ ਸੁਣੇ, ਸਾਰਿਆਂ ਦੇ ਤੰਦਰੁਸਤ ਰਹਿਣ ਜੀਵ, ਆਪਣੇ ਬੰਦੇ ਤੰਦਰੁਸਤ ਸਭ ਰਹਿਣ। ਤੇ ਉੱਥੇ ਬਲਦ ਆਪਣੇ ਜਿੱਤ ਗਿਆ, ਪਹਿਲਾ ਨੰਬਰ ਉਹਨੇ ਕੀਤਾ। ਤੇ ਫਿਰ ਉਹੀ ਅਸੀਂ ਜੋ ਬਾਬਾ ਜੀ ਦੇ ਦਰ ਤੇ ਫਰਿਆਦ ਕੀਤੀ ਸੀ, ਉਹੀ ਹਾਰਲੇ ਡੇਵਿਡਸਨ ਇੱਥੇ RURKA KALAN ਜਿਹੜੀ ਦੌੜ ਹੋਣੀ ਹੈ ਬਾਬਾ ਭਾਈ ਸਾਹਿਬ ਜੀ ਦਾ ਸਥਾਨ ਬਾਬਾ ਕੌਡੀ ਸਾਹਿਬ ਜੀ ਵਿਖੇ, ਉਹ ਪਹਿਲੇ ਨੰਬਰ ਤੇ ਉਹ ਮੋਟਰਸਾਈਕਲ ਹੀ ਦੇਣ ਲੱਗੇ ਆ ਜੀ।
ਅੱਛਾ ਜੀ, ਇਹ ਕਦੋਂ, ਸੰਧੂ ਸਾਹਿਬ, ਕਦੋਂ ਇਹ ਜਿਹੜਾ ਕਾਲਾ ਸੰਘਿਆ ਮੁਕਾਬਲਾ ਹੋਇਆ ਸੀ, ਕਦੋਂ ਇਹ ਇਨਾਮ ਜਿੱਤੇ ਸੀਗੇ ਤੇ ਉਦੋਂ ਤਾਂ ਫਿਰ ਬਾਈਕ ਫਿਰ ਖੜ੍ਹੇ ਕੀਤੇ ਉਹ, ਜਿਵੇਂ ਤੁਸੀਂ ਕਹਿੰਦੇ ਸੀਗੇ ਪਹਿਲਾਂ ਹੀ ਅਰਦਾਸ ਇੱਥੇ ਲਾ ਕੇ ਗਏ ਸੀ?
ਹਾਂਜੀ, ਹਾਂ, ਨਹੀਂ ਬਿਲਕੁਲ ਜੀ, ਇਹ ਤਕਰੀਬਨ 2-2.5 ਮਹੀਨੇ ਪਹਿਲਾਂ ਦੌੜ ਹੋਈ ਸੀਗੀ ਜੀ। ਤੇ ਉੱਥੋਂ ਜਿੱਤ ਕੇ ਲਿਆ ਕੇ ਆ ਕੇ ਉਦੋਂ ਦਾ ਅਸੀਂ ਕੱਪੜਾ ਪਾ ਕੇ ਇਹਨੂੰ ਖੜ੍ਹਾ ਕਰਤਾ ਸੀ। ਕੋਈ ਇਹਨੂੰ ਪਿੰਡ 'ਚ ਕਿਸੇ ਨੂੰ ਚਲਾਇਆ ਨਹੀਂ, ਐਜ਼ it is ਜਿੱਦਾਂ ਆਇਆ ਤੇ ਅੱਜ ਉਸੇ ਤਰ੍ਹਾਂ ਜੀ ਗਾਂਹ ਉਹ ਸਪੁਰਦ ਕਰ ਦੇਣਾ। ਪਰਮਾਤਮਾ ਜਿਹਨੂੰ ਮੁਕੱਦਰਾਂ ਨੂੰ ਨਸੀਬ ਹੋਊਗਾ ਜੀ, ਉਹ ਜਿੱਤ ਕੇ ਜਾਣਗੇ ਜੀ ਉੱਥੋਂ। ਹਾਂਜੀ।
ਅੱਛਾ, ਕਾਫੀ ਪਿੱਛੇ ਜਿਹੇ, ਹਾਂ, ਹਲਟ ਦੌੜਾਂ ਜਾਂ ਬੈਲ ਗੱਡੀਆਂ ਦੌੜਾਂ ਜਦੋਂ ਬੰਦ ਹੋ ਗਈਆਂ ਸੀਗੀਆਂ, ਉਦੋਂ ਜਿਹੜੇ ਇਹਦੇ ਦੌੜਾਕ ਸੀਗੇ ਉਹਨਾਂ ਦੇ ਵਿੱਚ ਕਾਫੀ ਨਮੋਸ਼ੀ ਵੀ ਸੀਗੀ ਤੇ ਮੰਗ ਵੀ ਕੀਤੀ ਜਾ ਰਹੀ ਸੀ। ਦੁਬਾਰਾ ਹੁਣ ਜਿਹੜੀ ਬੈਲ ਗੱਡੀਆਂ ਦੀ ਦੌੜਾਂ ਵੀ ਸ਼ੁਰੂ ਹੋਈਆਂ, ਹਲਟ ਦੌੜਾਂ ਵੀ ਸ਼ੁਰੂ ਹੋਈਆਂ, ਚਿਹਰੇ ਤੇ ਖੁਸ਼ੀਆਂ ਵੀ ਦੇਖਣ ਨੂੰ ਮਿਲਦੀਆਂ ਪਈਆਂ, ਕਿਉਂਕਿ ਬੜੇ ਸ਼ੌਂਕ ਨਾਲ ਜਿਹੜੇ ਕਹਿੰਦੇ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਹੁਣ ਖੇਤੀ ਦੇ ਲਈ ਤਾਂ ਨਹੀਂ ਵਰਤਿਆ ਜਾਂਦਾ, ਪਰ ਇੱਕ ਆਹ ਹੁਣ ਦੌੜਾਂ ਦੇ ਲਈ ਇੱਕ ਜਿਹੜਾ ਇਹ ਲੋਕ ਵਰਤਦੇ ਆ, ਚਾਵਾਂ ਨਾਲ ਪੁੱਤਾਂ ਵਾਂਗੂ ਇਹਨਾਂ ਦੀ ਜਿਹੜੀ ਟੇਕ ਕੇਅਰ ਕਰੀ ਜਾਂਦੀ ਹੈ, ਜਾਂ ਇਹਨਾਂ ਨੂੰ ਜਿਹੜੀ ਖੁਰਾਕ ਵੀ ਹੈ, ਜਿਹੜੇ ਇਨਸਾਨ ਨਾਲੋਂ ਵੀ ਮਹਿੰਗੀ ਖੁਰਾਕਾਂ ਨੂੰ ਪਾ ਕੇ ਸਾਂਭ ਸੰਭਾਲ ਕਰਕੇ ਰੱਖਦੇ ਆ।
ਬਿਲਕੁਲ ਜੀ, ਜਿੱਦਾਂ ਇਹ ਆਪਣੀ ਵਿਰਾਸਤ ਦਾ ਹਿੱਸਾ ਜੀ। ਜਦੋਂ ਤੋਂ ਆਪਣੇ, ਸਮਝ ਲਓ ਵੀ ਮਨੁੱਖ ਪ੍ਰਜਾਤੀ ਨੇ ਆਪਣਾ ਵਸੀਲੇ ਲੱਭੇ, ਤੇ ਉਸ ਟਾਈਮ ਤੋਂ ਲੈ ਕੇ ਇਹ ਬਲਦ, ਘੋੜੇ, ਇਹਨਾਂ ਨੇ ਬਹੁਤ ਸਾਥ ਦਿੱਤਾ।
ਤੇ ਉਹ ਆਪਣੀ ਇੱਕ ਰਵਾਇਤ ਵੀ ਆ। ਤੇ ਚਲੋ ਹੁਣ ਅੱਜ ਦੇ ਸਮੇਂ ਵਿੱਚ ਤਾਂ ਬਲਦਾਂ ਦਾ ਖੇਤੀ ਰਿਹਾ ਨਹੀਂ, ਪਰ ਇਹ ਆਪਣਾ ਇੱਕ ਤਰ੍ਹਾਂ ਰਵਾਇਤ ਕਾਇਮ ਰੱਖਣਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਵੀ ਇਹਨਾਂ ਨਾਲ ਇੱਦਾਂ ਪਾਣੀ ਨਿਕਲਦਾ ਹੁੰਦਾ ਸੀ, ਜਿੱਥੋਂ ਸਿੰਚਾਈ ਹੁੰਦੀ ਸੀ, ਇੱਦਾਂ ਵਹਾਈਆਂ ਕਰਦੇ ਸੀ। ਤੇ ਬਾਬਾ ਜੀ ਦੇ ਦਰਬਾਰ 'ਤੇ ਪਹਿਲਾਂ ਪਿੰਡਾਂ ਦੇ ਪਿੰਡ ਦੇ ਹਲ ਲੈ ਕੇ ਸੇਵਾ ਕਰਨ ਆਉਂਦੇ ਸੀ। ਸਾਡਾ ਮੁੱਖ ਮਨੋਰਥ ਇਹ ਸੀ ਕਿ ਚਲੋ ਇਸੇ ਢੰਗ ਨਾਲ ਇੱਕ ਬਾਬਾ ਜੀ ਦੇ ਦਰਬਾਰ 'ਤੇ ਚੌਂਕੀ ਬਲਦਾਂ ਦੀ ਲੱਗਦੀ ਰਵੇ। ਉਸੇ ਕਰਕੇ ਅਸੀਂ ਇਹ ਸ਼ੁਰੂ ਕੀਤਾ ਸੀਗਾ, ਕਿਉਂਕਿ ਸਾਡਾ ਇਹ ਆ ਜੀ ਵੀ ਜਿੱਥੋਂ ਆਪਾਂ ਜੋ ਵੀ ਕੰਮ ਕਰਦੇ ਹਾਂ, ਮੇਰਾ ਇੱਕ ਪਰਸਨਲ ਐਕਸਪੀਰੀਅੰਸ ਇਹ ਆ ਕਿ ਠੀਕ ਆ, ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਕੰਮ ਆ, ਆਪਾਂ ਸਾਰੇ ਨਹੀਂ ਕਰ ਸਕਦੇ, ਪਰ ਜਿਹੜਾ ਵੀ ਆਪਾਂ ਕਰਦੇ ਹਾਂ, ਆਪਾਂ ਨੂੰ ਪਿੰਡੇ 'ਤੇ ਹੰਢਾਇਆ ਹੋਣਾ ਚਾਹੀਦਾ, ਹੈ ਨਾ। ਤੇ ਹੁਣ ਜੇ ਮਤਲਬ ਅਸੀਂ ਬਾਬਾ ਜੀ ਦੀ ਕਿਰਪਾ ਨਾਲ ਬੌਲਦ ਭੱਜਦੇ ਆ ਤਾਂ ਅਸੀਂ ਆਪ ਰੱਖੇ ਆ, ਠੀਕ ਹੈ ਜੀ, ਸਾਨੂੰ ਪਤਾ ਆ ਇਹਨਾਂ ਦਾ ਕੀ ਹੁੰਦਾ, ਕਿੱਦਾਂ ਹੁੰਦਾ, ਅਸੀਂ ਉਹ ਟੈਕਨੀਕਲੀ ਡੀਪਲੀ ਉਹਨਾਂ ਚੀਜ਼ਾਂ ਨੂੰ ਸਮਝਦੇ ਹਾਂ। ਤੇ ਇਹ ਚਲੋ ਖੇਡਾਂ ਲਾ ਲਓ ਜਾਂ ਕੁਛ ਵੀ ਰੱਖ ਲਓ, ਜਾਂ ਕਬੱਡੀ ਦਾ ਰੱਖ ਲਓ ਜਾਂ ਫੁੱਟਬਾਲ ਦਾ ਰੱਖ ਲਓ, ਅਸੀਂ ਉਹਨਾਂ ਚੀਜ਼ਾਂ 'ਚ ਇਨਵੋਲਵ ਹਾਂ ਜੀ, ਠੀਕ ਹੈ ਨਾ। ਤੇ ਸਾਨੂੰ ਪਤਾ ਸਿਸਟਮ ਕੀ ਕਿੱਦਾਂ ਚੱਲਦਾ, ਭਲਵਾਨੀ ਰੱਖ ਲਓ ਜੀ। ਤੇ ਤਾਂ ਉਨੀ ਕੁ ਕੋਸ਼ਿਸ਼ ਕਰੀਦੀ ਆ ਕਿ ਜਿੰਨਾ ਚਲੋ ਵੀ ਬਾਬਾ ਜੀ ਦੇ ਦਰਬਾਰ 'ਤੇ ਸਾਨੂੰ ਹਾਜ਼ਰੀ ਦਾ, ਆਪਣਾ ਜਿਹੜਾ ਸੇਵਾ ਦਾ ਮੌਕਾ ਮਿਲਿਆ, ਤਾਂ ਅਸੀਂ ਜਿਹੜਾ ਸਮਾਜ ਦੇ ਵਾਸਤੇ ਖੇਡਾਂ ਦੇ ਜ਼ਰੀਏ ਜਿੰਨੇ ਵੀ ਉਪਰਾਲੇ ਕਰ ਸਕੀਏ। ਹੁਣ ਤੁਸੀਂ ਦੇਖਿਆ ਵੀ 3 ਮਹੀਨਿਆਂ ਤੋਂ YFC ਦੇ ਵਿੱਚ ਜਿਹੜਾ ਖੇਡਾਂ ਦਾ ਚੱਲ ਰਿਹਾ ਜੀ, ਉਹਦਾ ਵੀ 18 ਤਰੀਕ ਨੂੰ ਕਲੋਜ਼ਿੰਗ ਆ ਰਹੀ ਆ। ਤੇ ਇੱਕ ਇਹ ਆ ਵੀ ਹਰ ਇੱਕ ਤਰ੍ਹਾਂ ਦਾ ਰੰਗ ਦੇ ਵਿੱਚ ਆਪਣਾ ਪੰਜਾਬ ਰੰਗਿਆ, ਤੇ ਸਾਨੂੰ ਇਹ ਆ ਵੀ ਜਿੰਨਾ ਕੁ ਅਸੀਂ ਆਪਣੇ ਸੀਮਤ ਸੋਮਿਆਂ ਦੇ ਨਾਲ ਉਹ ਰੰਗ ਨੂੰ ਇੱਕ ਥਾਂ ਇਕੱਠਾ ਕਰ ਸਕੀਏ ਤੇ ਆਪਣਾ ਜਿਹੜਾ ਭਾਈਚਾਰਾ, ਉਹਦੇ ਪਿਆਰ ਮੁਹੱਬਤ ਭਾਈਚਾਰਾ ਵਧੇ, ਉਹ ਕੰਮਾਂ ਵੱਲ ਨੂੰ ਤਰਜੀਹ ਦੇਈ ਦੀ ਹੈ ਜੀ।
ਹਾਂ, ਸੰਧੂ ਸਾਹਿਬ, ਇਹ ਗੱਲ ਬੜੀ ਵੱਡੀ ਕੀਤੀ ਹੈ ਤੁਸੀਂ, ਕਿਉਂਕਿ ਕਈ ਪ੍ਰਮੋਟਰ ਹੁੰਦੇ ਆ ਜਿਹੜਾ ਦਾ ਖੇਡਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੁੰਦਾ, ਨਾ ਆਪ ਜੁੜੇ ਹੁੰਦੇ, ਸਿਰਫ ਇੱਕ ਫਾਈਨੈਂਸ਼ਲੀ ਮਦਦ ਕਰ ਸਕਦੇ ਜਾਂ ਪ੍ਰਮੋਟ ਕਰ ਸਕਦੇ ਖੇਡਾਂ ਨੂੰ। ਪਰ ਤੁਸੀਂ ਜਿਵੇਂ ਹੁਣ ਬਲਦਾਂ ਦਾ ਸ਼ੌਂਕ ਹੈ, ਘੋੜਿਆਂ ਦਾ ਸ਼ੌਂਕ ਹੈ ਤੁਹਾਨੂੰ, ਤੁਸੀਂ ਆਪ ਫਾਰਮ ਇੱਥੇ ਬਣਾਏ ਹੋਏ ਆ, ਫਿਰ ਫੁੱਟਬਾਲ ਅਕੈਡਮੀ ਦੀ ਗੱਲ ਕੀਤੀ ਜਾਵੇ, ਜਿਹੜੀ ਹੁਣ ਵਿਦੇਸ਼ਾਂ ਤੱਕ ਤੁਸੀਂ RURKA ਕਲਾਂ ਦਾ ਕੀ ਦੁਆਬੇ ਤੱਕ ਪੂਰੇ ਸੂਬੇ ਦਾ ਨਾਂ ਇੱਕ ਰੌਸ਼ਨ ਕੀਤਾ ਕਹਿ ਸਕਦੇ ਹਾਂ ਆਪਾਂ, ਤੇ ਇੰਟਰਨੈਸ਼ਨਲ ਪਲੇਅਰ ਵੀ ਇਸ ਅਕੈਡਮੀ ਤੋਂ ਤੁਸੀਂ ਦਿੱਤੇ ਹੈਗੇ ਆ। ਤੇ ਇਸੇ ਤਰੀਕੇ ਨਾਲ ਜੇਕਰ ਹੁਣ ਗੱਲ ਕੀਤੀ ਜਾਵੇ, ਇਹ ਕਿੰਨੀ ਕੁ ਜੋੜੀਆਂ ਜਿਹੜੀਆਂ ਇਹ ਪਹਿਲਾਂ ਤੁਸੀਂ ਲੈਂਦੇ ਹੈਗੇ ਆ, ਆਲ ਓਵਰ ਅਨਾਉਂਸ ਕਰਦੇ ਹੈਗੇ, ਕਿਸ ਤਰੀਕੇ ਨਾਲ ਕਿੰਨੀ ਕੁ ਜੋੜੀਆਂ ਇੱਥੇ ਜਿਹੜਾ ਹਿੱਸਾ ਲੈ ਰਹੀਆਂ?
ਜਿੱਦਾਂ ਸਾਰੇ ਜਿੰਨੇ ਆਪਣੇ ਭਾਈ ਭਰਾ ਇਹ ਆਪਣੇ ਬਲਦ ਦੌੜਾ ਕੇ ਹੀ ਬੈਠੇ ਆ ਜੀ। ਇੱਕ ਦਿਨ ਪਹਿਲਾਂ ਆਪਾਂ ਅੱਜ ਪਰਚੀਆਂ ਲੈ ਲੈਣੀਆਂ, ਉਹ ਤੋਂ ਆਪਾਂ ਨੂੰ ਅਸੈਸਮੈਂਟ ਹੋ ਜਾਣੀ ਵੀ ਕਿੰਨੀਆਂ ਜੋੜੀਆਂ ਭੱਜਣੀਆਂ, ਤੇ ਕੱਲ੍ਹ ਨੂੰ ਤਕਰੀਬਨ 12 ਵਜੇ ਜਿਹੜੀ ਦੌੜ ਆ ਉਹ ਸ਼ੁਰੂ ਹੋ ਜਾਣੀ ਆ ਜੀ। ਤੇ ਸਾਡਾ ਇਹ ਆ ਵੀ ਅਸੀਂ 7 ਤੋਂ 7:30 ਤੱਕ ਮਤਲਬ ਜਿਹੜਾ ਟਾਈਮ ਹੈਗਾ ਆ, ਤੇ ਆਪਣਾ ਉਹਦੇ ਵਿੱਚ ਵਿੱਚ ਅਸੀਂ ਇਹਨੂੰ ਸਮਾਪਤੀ ਇਹਦੀ ਕਰਨੀ ਆ ਜੀ। ਤੇ ਹੁਣ ਰਹੀ ਗੱਲ ਜਿੱਦਾਂ ਖੇਡਾਂ ਦੀ, ਵੀ ਜਿਹੜੇ ਆਪਾਂ ਪ੍ਰਮੋਟਰ ਵੀ ਆ, ਦੂਏ ਆ, ਇਹ ਸਾਰਾ ਕੁਛ NRI ਭਰਾਵਾਂ ਦੇ ਸਿਰ 'ਤੇ ਇਹ ਜਿਹੜੇ ਸਾਰੇ ਚੱਲਦੇ ਆ। ਤੇ ਪਰ ਆਪਾਂ ਇਹ ਗੱਲ ਤਾਂ ਇਹ ਕੀਤੀ ਸੀ ਕਿ ਜਦੋਂ ਆਪਾਂ ਕਿਸੇ ਚੀਜ਼ ਦੀ ਪਰਪੱਕਤਾ ਵੱਲ ਨੂੰ ਜਾਣਾ ਤਾਂ ਉਸ ਚੀਜ਼ ਨੂੰ ਆਪਾਂ ਨੂੰ ਹੰਢਾਇਆ ਹੋਣਾ ਚਾਹੀਦਾ, ਕਿਉਂਕਿ ਉਹ NRI ਭਰਾ ਵੀ ਸਾਡੇ ਨਾ ਗਰਾਊਂਡਾਂ 'ਚੋਂ ਖੇਡਦੇ ਗਏ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਆਪਾਂ ਗੇਮ ਨੂੰ ਅਸੀਂ ਇਹਦੇ ਵਿੱਚੋਂ ਸਾਡਾ ਨਾਂ ਹੋਇਆ ਜਾਂ ਅਸੀਂ ਇਹਨੂੰ ਪ੍ਰਮੋਟ ਕਰਨਾ ਸਾਡੇ ਬੱਚਿਆਂ ਨੇ ਗਾਹਾਂ, ਕਿਉਂਕਿ ਅੱਜ ਜਿਹੜਾ ਸਭ ਤੋਂ ਵੱਡਾ ਚੈਲੰਜ ਹੈ ਜੀ ਪੰਜਾਬ 'ਚ ਨਸ਼ਿਆਂ ਦਾ।
ਹੂੰ
ਅਤੇ ਜੇ ਆਪਣੇ ਜਿੰਨੇ ਯੂਥ ਆਪਣਾ ਖੇਡਾਂ ਨਾਲ ਜੁੜੂਗਾ, ਉਨੇ ਆਪਾਂ ਇਸ ਕੁਰੀਤੀ ਤੋਂ ਪਰੇ ਰਵਾਂਗੇ।
ਹੂੰ
ਅਤੇ ਜਿੱਦਾਂ ਕਹਿ ਦਿੰਦੇ ਹੁੰਦੇ ਆ ਕਿ ਪਰਹੇਜ਼ ਹੀ ਸਭ ਤੋਂ ਵਧੀਆ ਇਲਾਜ ਆ ਜੀ, ਬਾਵਜੂਦ ਇਸ ਦੇ ਕਿ ਪੀੜਤ ਹੋਣ ਤੋਂ ਬਾਅਦ ਇਲਾਜ ਕਰੀਏ, ਆਪਾਂ ਜਿੰਨੇ ਪਹਿਲਾਂ ਹੀ ਬਚਾ ਲਈਏ ਉਹਦੇ ਨਾਲ ਦੀ ਕੋਈ ਰੀਸ ਨਹੀਂ ਜੀ।
ਹੂੰ ਹੂੰ। ਅੱਛਾ, ਪੂਰੇ ਆਲ ਓਵਰ ਪੰਜਾਬ ਤੋਂ ਆ ਰਹੇ ਆ ਜਾਂ ਇਹ ਇਕੱਲਾ ਦੁਆਬੇ ਦੇ ਵਿੱਚ, ਦੁਆਬਾ, ਮਾਝਾ, ਮਾਲਵਾ ਤਿੰਨੇ ਦੌੜਾਕ ਆ ਰਹੇ ਆ?
ਜੇ ਇਹ ਮੇਨ ਹਲਟ ਦੌੜ ਹੈ ਜੀ ਜਿਹੜੀ, ਇਹ ਤਕਰੀਬਨ ਆਪਣੇ ਦੁਆਬੇ ਏਰੀਆ ਦੇ ਵਿੱਚ ਹੀ ਵੱਧ ਹੈ ਜੀ।
ਹੂੰ
ਅਤੇ ਕਿਉਂਕਿ ਇਹ ਆਪਣੇ ਮਾਲ ਜਾਂ ਮਾਲਵੇ ਦੇ ਵਿੱਚ ਆਪਣੇ ਬੈਲ ਗੱਡੀਆਂ ਦੀ ਵੱਧ ਆ, ਇੱਧਰਲੇ ਹੁਸ਼ਿਆਰਪੁਰ ਸਾਈਡ ਇੱਧਰਲੇ ਵੱਲ ਨੂੰ, ਮਾਲਪੁਰ ਵੱਲ ਨੂੰ ਇੱਧਰ ਦੋਹਰੀ ਦੌੜ ਹੁੰਦੀ ਹੈ ਜੀ।
ਹੂੰ ਹੂੰ
ਅਤੇ ਮਾਝੇ ਵੱਲ ਨੂੰ ਵੀ ਤਾਂ ਬੈਲ ਗੱਡੀਆਂ ਦਾ ਜ਼ਿਆਦਾ। ਹਲਟ ਦਾ ਜਿਹੜਾ ਮੇਨ ਹੈ ਇਹ ਦੁਆਬੇ ਏਰੀਏ ਦੇ ਗੇਮ ਹੈ।
ਦੁਆਬੇ ਦੇ ਵਿੱਚ।
ਹਾਂਜੀ, ਅਤੇ ਕਿਉਂਕਿ ਜਦੋਂ ਉਦੋਂ ਵੀ ਇਹ ਇੱਥੇ ਖੜੋਤ ਆਏ ਸੀ, ਉਦੋਂ ਵੀ ਆਪਾਂ ਸਾਰਿਆਂ ਨੇ ਰਲ ਕੇ ਜੀ ਇਹ ਕੋਰਟ ਵਿੱਚ ਇਹਦੀ ਚਾਰਾਜੋਈ ਕੀਤੀ ਸੀਗੀ।
ਹੂੰ ਹੂੰ
ਅਤੇ ਹੁਣ ਵੀ ਪਿਛਲੇ ਸਾਲ ਮਾਨਯੋਗ ਸੁਪਰੀਮ ਕੋਰਟ ਦੇ ਨਿਰਦੇਸ਼ ਹੋਏ ਸੀ ਅਤੇ ਉਸ ਤੋਂ ਬਾਅਦ ਹੀ ਜਿਹੜੀਆਂ ਦੌੜਾਂ ਹੋਈਆਂ, ਅਤੇ ਹੁਣ ਪੰਜਾਬ ਸਰਕਾਰ ਨੇ ਵੀ ਇਹਦਾ ਬਕਾਇਦਾ ਮਤਾ ਪਾਇਆ ਅਤੇ ਇਸ ਕਰਕੇ ਹੁਣ ਸਾਰਿਆਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਜੀ।
ਹੂੰ। ਅੱਛਾ, ਇਹਦੇ ਇਨਾਮ ਜ਼ਰੂਰ ਸਾਂਝੇ ਕਰ ਦਿਓ, ਕੀ ਕੀ ਇਨਾਮ ਦੇਣ ਜਾ ਰਹੇ?
ਇਨਾਮ ਜਿੱਦਾਂ ਜੀ ਆਪਣਾ ਪਹਿਲਾ ਤਾਂ ਹਾਰਲੇ ਡੇਵਿਡਸਨ ਹੈ ਜੀ, ਅਤੇ ਸੈਕਿੰਡ ਨੰਬਰ 'ਤੇ ਆਪਣਾ ਪਲੈਟੀਨਾ ਮੋਟਰਸਾਈਕਲ ਹੈ ਜੀ, ਅਤੇ ਥਰਡ 'ਤੇ ਫੇਰ ਪਲੈਟੀਨਾ, ਚੌਥੇ ਨੰਬਰ 'ਤੇ ਸੋਨੇ ਦੀ ਮੁੰਦਰੀ ਹੈ ਜੀ। ਉਸ ਤੋਂ ਥੱਲੇ 30,000 ਤੋਂ ਲੈ ਕੇ ਥੱਲੇ ਇਨਾਮ ਘੱਟ, ਕੁੱਲ 10 ਇਨਾਮ ਦਿੱਤੇ ਜਾਣੇ ਜੀ।
ਹੂੰ
ਅਤੇ ਜਿੰਨੀਆਂ ਵੀ ਜੋੜੀਆਂ ਆ ਕੇ ਇੱਥੇ ਸ਼ਰਤ ਪੂਰੀ ਕਰਨਗੇ, ਉਹਨਾਂ ਨੂੰ ਨਾਲ ਨਗਦ ਇਨਾਮ ਉਹਨਾਂ ਨੂੰ ਸਪੈਸ਼ਲ ਦਿੱਤੇ ਜਾਣਗੇ ਜੀ।
ਹੂੰ
ਅਤੇ ਉਸ ਤੋਂ ਇਲਾਵਾ ਉੱਪਰੋਂ ਚਲੋ ਜਦੋਂ ਬਲਦ ਭੱਜਦੇ ਆ ਤਾਂ ਸੰਗਤ ਵੈਸੇ ਹੀ ਹੌਸਲਾ ਅਫਜ਼ਾਈ ਬਹੁਤ ਕਰ ਦਿੰਦੀ ਹੈ ਜੀ।
ਹੂੰ। ਆਈਡੀਆ ਕਿੰਨੇ ਕੁ ਜੋੜੀਆਂ ਹੋ ਜਾਂਦੀ ਹੈ?
ਜੋੜੀਆਂ ਮੇਰੇ ਖਿਆਲ ਅੰਦਾਜ਼ਾ ਹੈ ਜੀ ਵੀ ਇਹ 60 ਤੋਂ 70 ਦੇ ਕਰੀਬ ਜੋੜੀਆਂ ਇੱਥੇ ਭੱਜਣਗੀਆਂ ਜੀ ਕੱਲ੍ਹ ਨੂੰ।
ਹੂੰ। ਅੱਛਾ, ਇਹਦਾ ਕੋਈ ਕੀ ਰੱਖਦੇ ਹੁੰਦੇ, ਟਾਈਮ ਬਾਉਂਡ ਹੁੰਦਾ ਹੈ ਜਦੋਂ ਬੈਲ ਗੱਡੀਆਂ ਦੌੜਦੀਆਂ? ਕੋਈ ਜਾਣਕਾਰੀ ਨਹੀਂ ਹੁਣ ਸ਼ਹਿਰੀਆਂ ਨੂੰ ਇਸ ਗੱਲਾਂ ਦੀ ਨਹੀਂ ਪਤਾ ਹੈਗਾ, ਤੇ ਇਹ ਜ਼ਰੂਰ ਜਿਹੜੀ ਯੰਗ ਜਨਰੇਸ਼ਨ ਹੈ ਦੇਖਦੀ ਹੈ, ਉਹਨਾਂ ਨੂੰ ਪਤਾ ਜ਼ਰੂਰ ਹੋਵੇ ਕਿ ਕਿੰਨਾ ਟਾਈਮ ਦੇ ਵਿੱਚ ਇਹ ਗੇੜਾ ਦੇਣਾ ਹੁੰਦਾ ਜਾਂ ਕੀ ਹੁੰਦਾ ਸਾਰਾ।
ਹਾਂਜੀ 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 ਹਾਂ, ਇਹ ਅਸਲ 'ਚ ਇਹ 70 ਗੇੜੇ ਆਪਾਂ ਰੱਖਣੇ ਆ ਜੀ।
ਹੂੰ।
70 ਗੇੜਿਆਂ ਨੂੰ ਟਾਈਮ ਵਿੱਚ ਕਾਊਂਟ ਕਰਨਾ, ਜਿਹੜੇ ਐਜ਼ ਲੈਸ ਟਾਈਮ ਦੇ ਵਿੱਚ ਉਹਨੂੰ ਕੰਪਲੀਟ ਕਰਨਗੇ ਉਹ ਵਿਨਰ ਬਣਨਾ ਜੀ, ਕਿਉਂਕਿ ਬਹੁਤ ਮਨਿਊਟ ਫਿਰ ਕੰਪੀਟੀਸ਼ਨ ਹੋ ਜਾਂਦਾ ਜੀ।
ਓਕੇ। ਹੂੰ
ਇੱਕ ਇੱਕ ਸੈਕਿੰਡ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਨੰਬਰ ਪੁਆਇੰਟਸ ਵਿੱਚ ਬਣ ਜਾਂਦੇ ਜੀ, ਇੰਨਾ ਟਫ ਕੰਪੀਟੀਸ਼ਨ ਹੁੰਦਾ ਇਸ ਲੈਵਲ 'ਤੇ ਜਾ ਕੇ।
ਹੂੰ।
ਅਤੇ ਆਪਣੇ 70 ਗੇੜਿਆਂ 'ਚ
ਫਿਰ ਉਹੀ ਜਿਵੇਂ ਜਿਵੇਂ ਟਾਈਮਰ ਚੱਲਦਾ ਇੱਥੇ, ਟਾਈਮਰ ਡਿਸਪਲੇ ਕਰਦੇ ਹੁੰਦੇ ਆ ਕਿੰਨੇ ਟਾਈਮ ਦੇ ਵਿੱਚ ਫਿਰ?
ਹਾਂਜੀ, ਉਹ ਨਾਲ ਦੀ ਨਾਲ ਉੱਥੇ ਜੱਜ ਬੈਠੇ ਹੁੰਦੇ ਆ ਜੀ।
ਹੂੰ
ਜਦੋਂ ਜੋੜੀ ਚੱਲਣੀ ਆ, ਸਟਾਰਟਿੰਗ 'ਤੇ ਵੀ ਉਹਨੇ ਉਹਨੂੰ ਆਪਣਾ ਹੂਟਰ ਵੱਜਣਾ ਜੀ ਅਤੇ ਕਲੋਜ਼ਿੰਗ 'ਤੇ ਵੱਜਣਾ। ਜਿਸ ਟਾਈਮ ਉਹਦੀ ਜਿੱਥੇ ਘੜੀ ਰੁਕ ਗਈ, ਉਹ ਨਾਲ ਦੀ ਨਾਲ ਹੀ ਟਾਈਮ ਉਹਨੇ ਦੱਸੀ ਜਾਣਾ, ਇੰਨੇ ਇੰਨੇ ਮਿੰਟ, ਇੰਨੇ ਸੈਕਿੰਡ, ਇੰਨੇ ਪੁਆਇੰਟ ਜੀ।
ਹੂੰ। ਮਤਲਬ ਜੱਜਾਂ ਦਾ ਕੰਮ ਸਾਰਿਆਂ ਨਾਲੋਂ ਵੱਧ ਔਖਾ ਕਹਿ ਸਕਦੇ ਹਾਂ।
ਹਾਂਜੀ ਬਿਲਕੁਲ, ਪਾਰਦਰਸ਼ੀ ਢੰਗ ਨਾਲ ਚਲਾਉਣਾ ਤਾਂ ਬਹੁਤ ਔਖਾ ਜੀ।
ਹਾਂ।
ਅਤੇ ਅਸੀਂ ਉਮੀਦ ਕਰਦੇ ਹਾਂ ਵੀ ਹਜੇ ਤੱਕ ਵੀ ਅਤੇ ਵੀ ਬਾਬਾ ਜੀ ਦੇ ਦਰਬਾਰ 'ਤੇ ਖੜ੍ਹ ਕੇ ਵੀ ਆਪਣੇ ਮਨ ਵੱਲੋਂ ਕਿਸੇ ਨਾਲ ਨਹੀਂ, ਅਤੇ ਕਿਉਂਕਿ ਜਿਹੜਾ ਕੋਈ ਆਵੇ ਸਾਡੇ ਲਈ ਉਨਾ ਹੀ ਸਤਿਕਾਰਯੋਗ ਆ ਸਾਡੇ ਜਿੰਨੇ ਸਾਡੇ ਆਪਣੇ ਘਰ ਦੇ, ਸਾਡੇ ਉਹ ਤੋਂ ਵੀ ਜ਼ਿਆਦਾ ਜਿਹੜੇ ਇੱਥੇ ਗਾਉਣੇ ਆ ਬਲਦ ਜੋੜਨ, ਉਦੋਂ ਵੀ ਜ਼ਿਆਦਾ ਸਾਨੂੰ ਪਿਆਰੇ ਆ ਜੀ।
ਅੱਛਾ, ਇਹਦੇ ਵਿੱਚ ਫਿਰ ਮੈਨੂੰ ਨਹੀਂ ਲੱਗਦਾ ਹੋਊਗਾ ਤੁਸੀਂ ਆਪਣੇ ਪਾਰਟਿਸਿਪੇਟ ਕਰਾਉਂਦੇ ਹੋਵੋਗੇ ਬਲਦਾਂ ਨੂੰ ਕਿ ਕਰਾਉਂਦੇ ਆ?
ਨਹੀਂ, ਆਪਣੇ ਭੱਜਦੇ ਜੀ, ਬਹੁਤ ਭੱਜੀ ਦੇ, ਪਰ ਫੇਵਰਿਜ਼ਮ ਕੋਈ ਨਹੀਂ, ਜੋ ਬਾਕੀਆਂ ਲਈ ਆ ਉਹੀ ਇਹਨਾਂ ਵਾਸਤੇ।
ਸਾਰਾ ਇੱਕੋ ਰੂਲ ਹੈ।
ਬਿਲਕੁਲ ਬਿਲਕੁਲ, ਐਜ਼ ਏ ਸਪੋਰਟਸ ਲਈ ਵਿੱਚ ਜੋ ਕ੍ਰਾਈਟੀਰੀਆ ਹੁੰਦਾ ਸਾਰਾ ਫੋਲੋ ਕਰਦੇ ਆ ਜੀ।
ਕੋਈ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਅਪੀਲ ਇਹ ਕਰਦੇ ਆ ਵੀ ਜਿੱਦਾਂ ਆਪਣੇ ਪੰਜਾਬ, ਜਿੱਦਾਂ ਕਹਿੰਦੇ ਹੁੰਦੇ ਆ ਵੀ ਸੱਤ ਰੰਗਾ ਆਪਣਾ ਗੁਲਦਸਤਾ, ਬਹੁਤ ਰੰਗਾ ਗੁਲਦਸਤਾ ਆ, ਇਹ ਉਹਦੇ ਰੰਗ ਆ। ਆਪਾਂ ਸਾਰੇ ਇਹਨਾਂ ਚੀਜ਼ਾਂ ਨੂੰ ਮਾਣੀਏ, ਆਪਣੇ ਵਿਰਸੇ ਨਾਲ ਜੁੜ ਕੇ ਰਹੀਏ, ਤੇ ਕਿਉਂਕਿ ਜੇ ਪੰਜਾਬ ਦੀ ਰੂਹ ਇਹਨਾਂ ਚੀਜ਼ਾਂ ਦੇ ਵਿੱਚ ਵੱਸਦੀ ਹੈ ਜੀ, ਤੇ ਆਪਾਂ ਇਹਨਾਂ ਚੀਜ਼ਾਂ ਨੂੰ ਕਦੀ ਪਰੇ ਨਾ ਕਰੀਏ। ਹੋ ਸਕਦਾ ਕਿਸੇ ਟਾਈਮ ਕੁਛ ਇੱਕ ਆਪਾਂ ਕਹਿ ਸਕਦੇ ਸੁਧਾਰਾਂ ਦੀ ਲੋੜ ਹੋਵੇ, ਪਰ ਉਹ ਸੁਧਾਰ ਆਪਾਂ ਰਲ ਕੇ ਕਰਨੇ ਆ। ਉਸ ਚੀਜ਼ ਨੂੰ ਦਰਕਾਰ ਕੇ ਜਾਂ ਉਸ ਗੱਲ ਨੂੰ ਇਹ ਗੱਲ ਮਿੱਥ ਕੇ ਵੀ ਨਹੀਂ ਇੱਦਾਂ ਨਹੀਂ ਇੱਦਾਂ ਨਹੀਂ, ਕਿਉਂਕਿ ਹਰੇਕ ਚੀਜ਼ 'ਚ ਪੋਜ਼ੀਟਿਵ ਚੀਜ਼ ਲੱਭਣੀ ਚਾਹੀਦੀ ਹੈ, ਕਿਉਂਕਿ ਜੋ ਵਿਰਸਾ ਆਪਾਂ ਇਹਨਾਂ ਰਾਹੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੇ ਸਕਦੇ ਹਾਂ, ਮੇਰਾ ਖਿਆਲ ਵੀ ਹੋਰ ਕਿਸੇ ਢੰਗ ਨਾਲ ਆਪਾਂ ਨਹੀਂ ਦੇ ਸਕਦੇ।
ਧੰਨਵਾਦ ਜੀ। ਟੋਨੀ ਸੰਧੂ ਨੇ ਜਾਣਕਾਰੀ ਜਿਵੇਂ ਦਿੱਤੀ ਹੈ ਕਿ ਕੱਲ ਹਾਰਲੇ ਡੇਵਿਡਸਨ ਪਹਿਲਾ ਇਨਾਮ ਦਿੱਤਾ ਜਾਣਾ, ਪਲੈਟੀਨਾ ਮੋਟਰਸਾਈਕਲ ਹੈ, ਸੋਨੇ ਦੀ ਮੁੰਦੀ ਹੈ, ਹੋਰ ਵੀ ਜਿਹੜਾ ਨਗਦ ਇਨਾਮ ਜਿਹੜੇ ਦਿੱਤੇ ਜਾਣੇ ਆ। ਤੇ ਆਓ 13 ਤਰੀਕ ਨੂੰ ਜਿਹੜਾ ਹੈ RURKA ਕਲਾਂ ਦੇ ਵਿੱਚ ਜਿਹੜਾ ਰੌਣਕਾਂ ਲੱਗਣ ਜਾ ਰਹੀਆਂ, ਤੇ ਉੱਥੇ ਆਪਣੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ।